ਸਹੀ ਬੰਦਾ ਆਪਾਂ ਬਾਈ ਤੂੰ ਕੀ ਕਰਤਾ? ਸਹੀ ਵਾਲਾ ਤਾਏ ਨੂੰ ਮੇਰੇ ਬਾਈ ਤੂੰ ਦੇ ਪੈਸੇ ਕੀ ਦਿੱਤੇ ਆ? ਬਾਈ ਤੂੰ ਬਹੁਤ ਬਾਤੇ ਹੈ ਤੋਤੇ।
ਬਾਈ।
ਮੈਂ ਤੇ ਮੈਂ ਦੋ ਦਿਨ ਅੱਧਾ ਹੀ ਨਹੀਂ ਕੀ ਹੈ 500 ਦੀ ਦਿੰਦਾ।
ਕੀ ਕਹਿਣਾ ਵਕੀਲ ਨੂੰ?
ਵੀਰ ਨੂੰ ਇੱਥੇ ਆ ਮੈਂ।
ਇੱਥੇ ਨਹੀਂ ਆਉਂਦਾ ਵਕੀਲ ਬਾਈ।
ਕਿਉਂ?
ਸਰਕਾਰੀ ਮੁਲਾਜ਼ਮ ਆ।
ਨਾਲੇ ਇਹਦਾ ਬਾਪ ਵੀ ਆਊਗਾ। ਚਲੋ ਇਹਦਾ ਤੇ ਬੁੱਪਾ ਦਿੱਤਾ।
ਨਹੀਂ, ਰੌਲਾ ਕੀ ਵਕੀਲ ਨਾਲ?
ਉਹ ਮੇਰੇ ਮਾਮੇ ਉਹ ਬੋਲ ਦਾਈ ਦੂੰਗਾ ਦੋ ਤੋਂ ਦਾਈ ਦੋ ਤੇ ਮੈਂ ਵੀ ਇੱਥੇ ਆਇਆ ਚੱਲ ਦਾਤੀ।
ਫੇਰ?
ਬੇਜ ਉਹ ਨਹੀਂ ਨਹੀਂ ਬੈਟਰ ਤੈਨੂੰ ਪੈਸੇ ਦੀ ਟੋਟੇ ਦੂੰਗਾ।
ਕਿੰਨੇ ਪੈਸੇ ਰਹਿੰਦੇ?
ਬੋਲੇ 200 ਲੈਣੀ ਦੇ ਤੋ ਤੈਨੂੰ ਦੇ ਤੇ ਦਿੱਤਾ।
ਨਹੀਂ, ਕਿੰਨੇ ਰਹਿੰਦੇ ਪੈਸੇ ਦੀ ਦੱਸ ਵੀ।
ਤਾਂ ਤੈਨੂੰ ਤਾਂ ਬਹੁਤ ਆ।
ਤੇ ਤੈਨੂੰ ਵੀ ਤਾਂ 15 ਲੱਖ ਦਾ ਘਰ ਮਿਲਣਾ।
ਤੇ ਉਹ ਵੇਚ ਦੋ।
ਵੇਚ ਕੇ ਕਿਵੇਂ ਮਿਲਣਾ? ਵਕੀਲ ਨੂੰ ਪੈਸੇ ਤਾਂ ਦਿਓ।
ਉਹ ਮੈਂ ਤੈਨੂੰ ਤਾਂ ਬੁੱਪਾ ਵੀ ਦੂੰਗਾ।
ਤੇ ਫਿਰ ਵੇਚ ਦੋ।
ਉਹੀ ਆ ਤਾਂ ਕੋਟੀ ਦਾ ਵੀ ਵੇਚ ਦੋ। ਪਰ ਦੋਤੀ ਦਾ ਨਾਮ ਲਊਗਾ।
ਨਹੀਂ, ਵਕੀਲ ਨਾਲ ਤੇਰੀ ਗੱਲ ਕੀ ਹੋਈ ਹੈ?
ਉਹ ਦੀ ਉਹ ਬੈਠੇ ਰਹਿਣੇ ਆ, ਤਾਂ ਮੈਂ ਇੱਥੇ ਆ, ਮੈਂ ਤੇ ਦਾਮ ਦੱਸ ਦੂੰਗਾ ਬਈ, ਦੋਤੀ ਦਾ ਨਾਮ ਹੈ। ਮੇਰਾ ਦੋਤੀ ਨਹੀਂ ਦਈ। ਹੈਂ, ਤੂੰ ਤਾਂ ਬਾਈ ਤੂੰ ਦੋਇਆ। ਉਹ ਦੱਸ।
ਕਿੱਥੇ ਆ ਵਕੀਲ?
ਉਹ ਉੱਤੇ ਆ, ਦੋਈ ਤੇ ਆਪਣੇ ਦਾਏ।
ਖੂਹੀ ਨਾਭੇ?
ਆ ਨਾਭੇ ਆਪਣੇ।
ਅੱਛਾ, ਨਾਭੇ ਆਪਣੇ, ਠੀਕ ਆ।
ਆਪਣੇ ਦਾ ਬਾਈ ਦੋਤੇ ਦਾ ਵਾ, ਇੱਥੇ ਬਾਬਾ ਬੁੱਢੇ ਆਦੀ ਉਹ ਆ। ਉਹ ਬਾਬਾ ਬੁੱਢੇ ਇੱਥੇ ਨਹੀਂ, ਇੱਥੇ ਆ ਲੋ, ਉਹੀ ਦੱਸ।
ਫਿਰ ਆਪਾਂ ਮੁਸਲਮਾਨਾਂ ਨੂੰ ਵੇਚ ਦਿੰਨੇ ਆ।
ਆ ਬੋਤੇ ਦੀ ਭੂਪਾ ਦੀ ਦਿੱਤਾ। ਐਵੇਂ।
ਕਿਉਂ?
ਤੋਂ ਉਹ ਬੀਏ ਦਾ ਲਾਏ ਆ।
ਅੱਛਾ, ਆਪਣੇ ਵੀਰੇ ਦਾ ਘਰ ਆ।
ਹੋਰ।
ਠੀਕ ਆ।
ਸਾਡੇ ਬਾਬਾ ਬੋਲਦਾ ਮੇਰੇ ਬਾਈ ਨੂੰ।
ਅੱਛਾ, ਸਾਰੇ ਬਾਬਾ ਬੋਲਦੇ ਆ।
ਉਹ ਚੱਲ ਮੇਰੀ ਤਾਂ ਬੀਏ ਦਾ ਦੋਸਤ ਆ, ਦਾ ਨੀ ਮਾਂ ਬਾਤ ਉਹ ਦੱਸ। ਇਹਨੀ ਮਾਂ ਬਾਪ ਦੀ ਦੋਸਤ ਹੀ ਚੇਤਾ, ਇਹਨੂੰ ਬਾਦਸ਼ਾਹ ਮੁੰਡੇ ਨੂੰ।
ਚੱਲ ਠੀਕ।
ਠੀਕ ਆ।
ਨਹੀਂ, ਹੁਣ ਵਕੀਲ ਨੂੰ ਇੱਥੇ ਸੱਦ ਗਏ?
ਹੈਂ?
ਇੱਥੇ ਸੱਦ ਗਏ ਵਕੀਲ ਨੂੰ?
ਉਹ ਦੱਸ ਦਾਏ ਨੂੰ। ਤਾਈ ਬੱਚੇ ਦੇ ਦੋ ਮੇਰਾ ਨਾਮ ਦਾ ਬਈ, ਮੇਰਾ ਨਹੀਂ, ਦੋਤੀ ਦਾ ਨਾਮ ਦਾ ਦੋ ਦੱਸ।
ਜੋਤੀ ਦਾ ਤੇਰਾ ਨਾਂ ਕਿਵੇਂ ਆਊਗਾ?
ਉਹ ਦੱਸ ਮੇਰਾ ਵੀ, ਮੇਰਾ ਦਾ ਹੀ ਆ, ਮੇਰਾ ਬੋਰ ਵੀ ਦਾ ਮੇਰਾ ਨਾਮ ਹੈ। ਬੋਰ ਦਾ ਦੋਤੀ ਦਾ ਮੈਂ ਭਾਈ, ਮੈਂ ਨਾਮ ਦੇ ਮੈਂ ਦੇ ਦੂੰ ਭਾਈ, ਇਹ ਦੋਤੀ ਦਾ ਨਾਮ ਹੈ। ਮੈਂ ਦੀ ਦੇ ਤੂੰ ਤੱਕ।
ਤੂੰ ਕਾਗਜ਼ ਪੜ੍ਹੇ ਸੀ ਆਪ?
ਹੈਂ?
ਪੜ੍ਹੇ ਸੀ ਕਾਗਜ਼?
ਉਹ ਦੀ ਬੋਲ ਆਦੀ ਆਤ ਦੀ ਮੇਰੇ ਤੇ ਦੀ ਆ ਨਾ, ਦੋਤੀ ਦਾ ਨਾਮ ਉਹ ਦੱਸ।
ਤੇ ਤੇਰਾ ਨਾਮ ਹੀ ਫਿਰ ਤੂੰ ਕਾਹਤੋਂ ਰੌਲਾ ਪਾਇਆ ਬਈ? ਜੋਤੀ ਦਾ ਨਾਂ।
ਦੋਤੀ ਦਾ ਨਾਮ ਉਹ ਦੀ ਬੀਨ ਬੋਲ ਮੇਰੇ ਬੋਲਦਾ।
ਅੱਛਾ, ਤੇਰਾ ਨਾਂ ਬੋਲਦਾ।
ਉਹ ਬੋਲੇ ਜ਼ਾਤ ਦੇ ਨਹੀਂ, ਜ਼ਾਤ ਦੇ ਦੋਤਾ ਦਾ ਦਾਮ ਵਿੱਚ ਦਾ ਦਾਮ ਦੀ ਦੇ ਭੂਪਤੀ ਦਿੱਤਾ।
ਕਹਿ ਦਿਨ ਡਾਂਗ ਚੱਕ।
ਤਾਈ ਪਤਾ ਪੇ ਤਾਈ।
ਹੈਂ?
ਪੇ ਤਾਈ ਨੂੰ ਐਵੇਂ।
ਹੋਰ ਸਹੀ ਗੱਲ ਆ।
ਤਾਈ ਬਸ ਤਾਰੇ ਟਾਪਾ ਤਾਨ।
ਭਰਾਵਾ ਬਸ ਕਰ।
ਬਾਤ ਤੀ ਤਾਈ ਤੀ ਪਤੀ ਦੀ ਤਾਂ ਪੈਸੇ ਦਾ।
ਤੇਰਾ ਪਾਪਾ ਨਹੀਂ ਕੁਛ ਕਰਨ ਦਿੰਦਾ ਹਨਾ ਤੈਨੂੰ?
ਨਹੀਂ, ਇਹ ਬਾਬੇ ਰੋਟੀ ਨਹੀਂ ਰੱਜ।
ਇਹਨੇ ਨਹੀਂ ਕੁਛ ਕਰਨਾ।
ਬਾਤ ਪੇਟੀਐਮ ਦਾ ਤੇ ਬਾਤ ਪੇਟੀਐਮ ਦੀ ਤਾਂ।
ਪੇਟੀਐਮ ਕਰ।
ਚੱਲ ਪੇਟੀਐਮ ਦਾ ਤੇ ਆਪੇ।
ਪੇਟੀਐਮ ਕਿੱਥੋਂ ਕਰਦੇ ਆ?
ਐਵੇਂ ਹੁਣ ਪੇਟੀਐਮ ਪੇਟੀਐਮ ਦਾਤਾ ਉਹ ਪੁੱਛੂ ਤਾਈ ਉਮੇ।
ਪੈਸਾ ਪੁੱਛੂ।
ਉਹ ਜਾਇ ਬਾਤ ਤੇ।
ਮੈਨੇ ਖੇਲ।